ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰਾਏਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਮੱਝਾਂ ਤੇ ਦੋ ਗਾਵਾਂ ਤੁਹਾਨੂੰ ਦਿਖਾਉਣੀਆਂ ਵਾ, ਹੌਲੇ ਭਾਅ 'ਚ ਤੁਹਾਨੂੰ ਦਿਖਾਵਾਂਗੇ। ਤੇ ਬਾਕੀ ਇਹ ਆ ਵੀ ਸਾਰੀਆਂ ਸੂਈਆਂ ਵਾ ਅੱਜ। ਸੂਈਆਂ ਦੀ ਆਪਣੀ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਤਸੱਲੀ ਆਪਣੀ ਜ਼ਰੂਰ ਕਰਕੇ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ ਵਧੀਆ ਜੀ।
ਚਲੋ ਵਧੀਆ ਚਾਹੀਦਾ ਜੀ। ਵਿਕ ਗਿਆ ਮਾਲ ਉਹਦੇ ਨਾਲ ਫਿਰ?
ਹਾਂਜੀ ਹਾਂਜੀ, ਵਿਕ ਗਿਆ, ਵਿਕ ਗਿਆ ਜੀ।
ਚਲੋ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਂ ਰੋਬਰਟ, ਪਿੰਡ ਰਾਮਪੁਰ ਸੀਰੇ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਹੈਗਾ 9781387936।
ਠੀਕ ਆ।
ਹਾਂਜੀ।
ਅੱਜ ਦੋ ਮੱਝਾਂ ਤੇ ਦੋ ਗਾਵਾਂ ਹਨਾ?
ਹਾਂਜੀ ਹਾਂਜੀ।
ਚਲੋ ਪਹਿਲਾਂ ਫਿਰ ਆਹੀ ਝੋਟੀ ਦਿਖਾ ਦਈਏ।
ਇਹ ਪਹਿਲਣ ਸੂਈ ਜੋ।
ਠੀਕ ਹੈ।
ਹਾਂਜੀ।
ਬੱਚਾ ਨਹੀਂ ਹੈਗਾ ਇਹਦਾ?
ਬਿਨਾਂ ਬੱਚੇ ਤੋਂ ਹੀ ਹੋ।
ਠੀਕ ਹੈ।
ਗਾਂ ਵੀ ਕਹਿੰਦੇ 2 ਕੁ ਮਹੀਨਿਆਂ ਦੀ ਬਣੀ ਆ।
ਅੱਛਾ।
ਹਾਂਜੀ।
ਠੀਕ ਹੈ, ਚੈੱਕ ਪਾਸ ਨਹੀਂ ਆ?
ਨਹੀਂ, ਚੈੱਕ ਪਾਸ ਨਹੀਂ ਆਂਦੇ, ਪਰ ਨਿਕਲੂਗੀ ਗਰੰਟੀ ਨਾਲ ਉਦਾਂ ਕਹਿੰਦੇ।
ਚਲੋ ਇਹ ਤੇ ਅਗਲੇ ਦੀ ਕਿਸਮਤ ਆ ਨਾ।
ਹਾਂਜੀ ਹਾਂਜੀ।
ਤੇ ਦੁੱਧ ਕਿੰਨਾ ਹੋਣਾ ਇਹਦੇ ਕੋਲ?
ਦੁੱਧ ਇਸ ਵਕਤ ਇਹਦੇ ਕੋਲ ਕੰਡੇ ਵਾਲਾ 8 ਕਿਲੋ ਹੋਊਗਾ ਜੀ।
ਅੱਛਾ।
ਹਾਂਜੀ।
ਠੀਕ, ਤੋਰੋ ਫਿਰ ਇੱਕ ਵਾਰੀ ਨੂੰ। ਥਣ ਇਹਦੇ ਇੱਕ ਵਾਰੀ ਦੇਖ ਸਕਦੇ ਆਪਾਂ ਲਾਗੇ ਤੋਂ, ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਕਾਫੀ ਚੰਗਾ ਹੈ। ਖੋਲ ਦੋ ਫਿਰ। ਮਿਲਦੀ ਕਿੱਦਾਂ ਉਤਰਾ ਇਹ?
ਮਿਲਦੀ ਇਹਦਾ ਥਾਪੀ ਤੇ ਮਿਲਦੀ ਜੋ।
ਅੱਛਾ।
ਹਾਂਜੀ ਹਾਂਜੀ, ਪਹਾੜਾ ਪਾਓ ਗਾੜੀ ਤੇ ਥਾਪੀ ਤੇ ਮਿਲਦੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਬਾਕੀ ਉਸ ਤਰ੍ਹਾਂ ਇਹ ਆ ਵੀ ਕੱਦ ਵਜਨ ਚ ਠੀਕ ਹੈ। ਤੇ ਕਿੰਨਾ ਫਿਰ ਇਹਦਾ ਮੁੱਲ?
ਮੁੱਲ ਤੇ ਤਾਂ 65,000 ਕਰਦੇ ਜੀ।
ਕਿੰਨੇ ਦੀ ਦੇ ਦਈਏ?
62 ਦੀ ਦੇ ਦਈਏ।
ਚਲੋ ਬਾਕੀ ਮੌਕੇ ਤੇ ਕਰ ਦੋਗੇ ਮਾਣ ਤਾਨ ਚਲੋ ਕੋਈ ਫੋਨ ਲਾਊਗਾ ਤੇ ਆਪੇ ਸੌਦਾ ਮੌਕੇ ਤੇ ਹੋ ਜਾਊਗਾ, ਹਨਾ?
ਹਾਂਜੀ, ਕੋਈ ਹਜ਼ਾਰ ਖੰਡ ਹੋਰ ਮਾਨ ਕਰ ਦਾਂਗੇ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਬਾਕੀ ਚਲੋ ਇਹ ਆ ਵੀ ਜਿੰਨੀ ਵੀ ਆ ਹੈਗੀ ਸਫਾਈ 'ਚ ਆ। ਤੇ ਬਾਕੀ ਚਲੋ ਕੋਈ ਵੀਰ ਫੋਨ ਲਾਊਗਾ ਤੇ ਆਪੇ ਸੌਦਾ ਮੌਕੇ ਤੇ ਹੋ ਜਾਊਗਾ। ਤੇ ਹੁਣ ਇੱਕ ਮੱਝ ਆ ਵੀ ਤੁਹਾਨੂੰ ਦਿਖਾਉਣੀ ਆ ਵੀ ਸਰੀਰੋਂ ਭਾਰੀ ਆ ਜਿਹੜੀ ਹੈਗੀ ਆ ਵੀ ਬੱਚੇ ਤੋਂ ਬਿਨਾਂ ਹੀ। ਕਿੰਨਾ ਜੀ ਇਹਦੇ ਕੋਲ ਦੁੱਧ?
ਇਹਦੇ ਕੋਲੋਂ 9 ਕਿਲੋ ਹੋਊਗਾ, ਪਰ 8 ਲੀਟਰਾਂ ਦੀ ਗਰੰਟੀ ਹੋਊਗੀ ਆਪਣੀ।
ਅੱਛਾ।
ਹਾਂਜੀ ਹਾਂਜੀ।
ਠੀਕ ਹੈ।
ਰਾਤੀ ਆਈ, ਡੇਅਰੀ ਕਿਸੇ ਚੋਂ ਲਿਆਂਦੀ ਜੋ।
ਅੱਛਾ, ਡੇਅਰੀ ਚੋਂ ਆਈ ਆ।
ਹਾਂਜੀ, ਤਦੀ ਉਹ ਜੀ ਨਹੀਂ ਲਾਉਂਦੀ, ਉੱਥੇ ਅੰਦਰੇ ਅੰਦਰ ਰਹਿੰਦੀ ਸੀ।
ਠੀਕ ਆ।
ਹਾਂਜੀ ਹਾਂਜੀ।
ਤੇ ਇਹ ਕਿੱਦਾਂ ਮਿਲਦੀ ਜੇ?
ਇਹ ਮਿਲਦੀ ਇਦਾਂ ਹੀ ਪਹਾੜੇ ਤੇ ਮਿਲਦੀ ਹੋਊ।
ਅੱਛਾ।
ਹਾਂਜੀ ਹਾਂਜੀ।
ਥਣ ਇਹਦੇ ਵੀ ਦੇਖ ਸਕਦੇ ਲਾਗੇ ਤੋਂ ਆਪਾਂ। ਤੋਰੋ ਫਿਰ ਇਹਨੂੰ ਵੀ ਇੱਕ ਵਾਰੀ।
ਪੂਰੀ ਵੱਡੀ ਮੈਂਹ ਜੋ ਇਹ ਲੋ।
ਬਾਕੀ ਉਸ ਤਰ੍ਹਾਂ ਇਹ ਆ ਵੀ ਸਰੀਰੋਂ ਚੰਗੀ ਆ, ਭਾਰੀ ਆ ਉਸ ਤਰ੍ਹਾਂ। ਕਿੰਨਾ ਫਿਰ ਰੱਖੀ ਇਹਦਾ ਮੁੱਲ ਆਪਾਂ?
ਮੁੱਲ ਤੇ ਦਾ 70,000 ਕਰਦੇ ਜੀ।
ਤੇ ਇਹ ਕਿੰਨੇ ਜੈਸ ਨੂੰ ਕਿੰਨੇ ਦੀ ਕਰਨੀ?
ਜੈਸ ਨੂੰ 65,000 ਦੀ ਦੇ ਦਾਂਗੇ।
ਅੱਛਾ, 65,000 ਦੀ ਦੇ ਦੋਗੇ।
ਹਾਂਜੀ, ਉਹ ਤੋਂ 1000 ਰੁਪਏ ਛੋਟ ਕਰ ਦਾਂਗੇ ਹੋਰ।
ਠੀਕ ਹੈ।
ਹਾਂਜੀ
ਬਾਕੀ ਚਲੋ ਕੋਈ ਫੋਨ ਲਾਊਗਾ ਤੇ ਆਪੇ ਮੌਕੇ ਤੇ ਛੋਟ ਛਾਟ ਹੋ ਜਾਊਗੀ, ਹਨਾ।
ਹਾਂਜੀ ਹਾਂਜੀ।
ਤੇ ਹੁਣ ਆ ਜਿਹੜੀ ਗਾਂ ਜੇ?
ਇਹ ਤੋਕੜ ਜੋ।
ਅੱਛਾ, ਇਹ ਤੋਕੜੀ ਆ।
ਹਾਂਜੀ ਹਾਂਜੀ।
ਕਿੰਨਾ ਇਹਦੇ ਕੋਲ ਦੁੱਧ?
ਇਹਦੇ ਕੋਲ 6 ਕਿਲੋ ਹੋਊਗਾ, ਪਰ 5 ਲੀਟਰਾਂ ਦੀ ਗਰੰਟੀ ਹੈ ਆਪਣੀ।
ਠੀਕ ਹੈ, ਤੋਰੋ ਫਿਰ ਇਹਨੂੰ ਵੀ ਇੱਕ ਵਾਰੀ।
ਹਾਂਜੀ। ਥੋੜੀ ਥੋੜੀ ਵਿਖਾ ਦੋ।
ਠੀਕ ਹੈ ਜੀ।
ਹਾਂਜੀ।
ਤੇ ਕਿੰਨਾ ਫਿਰ ਰੱਖਣਾ ਇਹਦਾ ਮੁੱਲ ਆਪਾਂ?
ਮੁੱਲ ਤੇ ਦਾ 12,000 ਕਰਦੇ, 10,000 ਜੱਸ ਨੂੰ ਦੇਣੀ ਹੈ ਬਸ।
ਅੱਛਾ, 10,000 ਦੀ ਦੇ ਦੇਣੀ ਹੈ।
ਹਾਂਜੀ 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 ਹਾਂਜੀ।
ਠੀਕ ਹੈ। ਥਣ ਇਹਦੇ ਤੁਹਾਨੂੰ ਦਿਖਾ ਦਈਏ ਲਾਗੇ ਤੋਂ ਇੱਕ ਵਾਰੀ। ਪੱਕਾ ਦੱਸਿਆ ਇਹਦੇ ਕੋਲ
ਪੱਕਾ ਲੀਟਰ ਵਾਲਾ 5 ਕਿਲੋ ਦੁੱਧ ਹੀ।
5 ਕਿਲੋ ਦੁੱਧ ਜਿਹੜਾ ਕਹਿੰਦੇ ਵੀ ਹੈਗਾ। ਹੁਣ ਇੱਕ ਆਹ ਗਾਂ ਤੁਹਾਨੂੰ ਦਿਖਾਉਣੀ, ਸੂਈ ਸਵਾਈ ਆ, ਤਾਜ਼ਾ ਹੀ ਆ ਬੱਚਾ ਜਿਹੜਾ ਨਾੜੂ ਨਾਲ ਹੀ ਆ। ਸਿੰਗ ਇਸ ਤਰ੍ਹਾਂ ਇਹਦੇ ਹੈਗੇ ਆ। ਕਿੰਨੇ ਚਿਰ ਦੀ ਸੂਈ ਜੇ?
ਇਹ ਸੂਈ ਜੋ ਅਜੇ 6ਵਾਂ ਦਿਨ ਹੋ ਗਿਆ ਜੀ ਇਹਨੂੰ।
ਕਿੰਨਾ ਦੁੱਧ ਕਰ ਗਈ ਤਿਆਰ ਏ?
ਇਹ ਦੁੱਧ ਇਹਦੇ ਕੋਲ ਆਇਆ ਵਕਤ 10 ਕਿਲੋ ਹੋਊਗਾ, ਪਰ 9 ਲੀਟਰਾਂ ਦੀ ਗਰੰਟੀ ਹੈ ਆਪਣੀ।
ਤੇ ਉਸ ਤਰ੍ਹਾਂ ਕਿੰਨਾ ਕਰੀ ਜਾਊਗੀ ਦੁੱਧ ਤੇ?
ਦੁੱਧ ਚਵਾਈ ਜੋ ਵੀ 11-12 ਕਿਲੋ ਜੀ।
ਠੀਕ ਹੈ, ਤੋਰੋ ਹਾਂ।
ਹਾਂਜੀ
ਉਸ ਤਰ੍ਹਾਂ ਚੋਣ ਚ ਸੀਲ ਚ?
ਹਾਂਜੀ। ਠੰਡੀ ਧੀਰੀ, ਬੱਚਾ ਛੱਡ ਕੇ ਮੰਗਾ ਪਾ ਕੇ ਜਿੱਦਾਂ ਮਰਜ਼ੀ ਬੈਠੇ ਰਹੋ।
ਠੀਕ ਹੈ, ਬੱਚਾ ਛੱਡ ਕੇ ਤੇ ਰੱਸੀ ਪਾ ਕੇ ਕਹਿੰਦੇ ਚਵਾਈ ਕਰੀਦੀ ਆ। ਬਾਕੀ ਹੈਗੀ ਕ੍ਰੋਸ ਪੰਚ ਆ, ਤੁਸੀਂ ਆਪਣੀ ਸਮਝਣਾ ਵੇਖ ਕੇ ਲੈ ਜਾਣੀ। ਆ ਜਾ, ਲੈ ਆਓ ਜੀ। ਬੱਚੇ ਵੱਲ ਨੂੰ ਥੋੜਾ ਜਿਹਾ ਤੇਜ਼ ਜਾਂਦੀ ਹੈ।
ਚੱਲੀ ਖਾਦੇ।
ਤੇ ਇਹਦਾ ਫਿਰ ਮੁੱਲ ਵੀਰ ਜੀ?
ਮੁੱਲ ਇਹਦਾ 24,000 ਕਰਦੇ ਆ।
ਅੱਛਾ, ਕਿੰਨੇ ਦੀ ਦੇ ਦਈਏ?
ਹਾਂਜੀ। 22,000 ਦੇ ਦਈਏ।
ਅੱਛਾ, 22,000 ਦੀ ਦੇ ਦੋਗੇ। ਚਲ ਅੱਛਾ, 21,000 ਦੀ ਦੇ ਦੋਗੇ।
21,000 ਦੇ ਦਾਂਗੇ ਜੱਸ ਨੂੰ। ਹਾਂਜੀ ਹਾਂਜੀ।
ਚਲੋ ਬਾਕੀ ਮੌਕੇ ਤੇ ਥੋੜ੍ਹੀ ਬਹੁਤ ਛੋਟ ਹੋ ਜਾਊਗੀ, ਹੈ ਨਾ?
ਕਰ ਦਾਂਗੇ ਜੀ।
ਠੀਕ ਹੈ ਜੀ, ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਓਕੇ ਓਕੇ ਜੀ।
ਤੇ ਬਾਕੀ ਚਲੋ ਕੋਈ ਵੀਰ ਆਵੇ ਇੱਥੇ ਆਪਣੀ ਤਸੱਲੀ ਕਰਕੇ ਵੇਖ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੇ ਜੀ।